ਮੰਮੀ।
ਹਾਂ, ਆ ਜਾ, ਆ ਜਾ।
ਫੇਰ ਲੱਗ ਗਏ ਕੱਪੜਿਆਂ ਦੇ ਪਾਸੇ ਪਲਟਣ।
ਬਸ ਏਦਾਂ ਹੀ ਆ ਪੁੱਤ, ਮੈਂ ਕਿਹਾ ਚੱਲ ਸੁੱਕ ਜਾਣਗੇ।
ਅੱਛਾ।
ਹਾਂ।
ਤੇ ਮੰਮੀ, ਮੇਰੀ ਗੱਲ ਸੁਣੋ, ਬਣਾਉਣਾ ਕੀ ਆ?
ਬਣਾਉਣਾ ਕੁਝ ਨਹੀਂ, ਉਹ ਰਾਤ ਦੀ ਸਬਜ਼ੀ ਪਈ, ਉਹਦੇ ਨਾਲ ਖਾ ਲਾਂਗੇ ਕਿ ਹੋਰ ਅੱਜ ਕੱਲ ਸਵਾ ਪਤਾ ਤੇ ਲੱਗਦਾ ਨਹੀਂ।
ਚਲੋ।
ਆਏ ਨੀ ਧੁੱਪ ਵੱਜਦੀ ਆ। ਹਾਂ।
ਧੁੱਪ ਹੈ ਹੀ ਬੜੀ ਆ।
ਹਾਂ ਪੁੱਤ।
ਤੇ ਮੈਂ ਪੁੱਛਣਾ ਸੀਗਾ, ਮਾਸੀ ਜੀ ਠੀਕ ਆਣ?
ਮਾਸੀ ਜੀ ਤੇ ਠੀਕ ਹੀ ਆ ਪੁੱਤ, ਮੈਨੂੰ ਤਾਂ ਉਹਦੀ ਚਿੰਤਾ ਲੱਗੀ ਆ ਕਿ ਰੋਜ਼ ਮੈਨੂੰ ਜਾਣਾ ਪੈਂਦਾ ਡਾਕਟਰ ਕੋ, ਉਧਰੋਂ ਉਹ ਤੁਰ ਪੰਦੀ ਆ, ਉਧਰੋਂ ਮੈਂ ਤੁਰ ਪੰਦੀ ਆ। ਉਹਦੀ ਸੱਸ ਅਸਲ 'ਚ ਉਮਰ ਬੜੀ ਹੋ ਗਈ ਆ ਤੇ ਉਹ ਕਹਿੰਦੀ ਬਸ ਮੇਰੀਆਂ ਲੱਤਾਂ ਹੀ ਨਹੀਂ ਚੱਲਦੀਆਂ, ਤੇ ਭੈਣ ਮੇਰੀ ਦੀ ਵੀ ਕਿਹੜੀ ਠੀਕ ਰਹਿੰਦੀ, ਤੈਨੂੰ ਪਤਾ ਹੀ ਆ ਤੇਰੀ ਮਾਸੀ ਦੇ ਗੋਡੇ ਨਹੀਂ ਚੱਲਦੇ। ਉਹ ਵਿਚਾਰੀਆਂ ਦੋਵੇਂ ਜਾਣੀਆਂ ਆਂਦੀਆਂ ਸੀ ਡਾਕਟਰ ਕੋਲ ਤੇ ਬੈਠੀਆਂ ਰਹਿੰਦੀਆਂ, ਤੇ ਮੈਂ ਕਹਿ ਦਿੰਦੀ ਉਹਨੂੰ, ਜੇ ਮੈਂ ਕਹਿੰਦੀ ਮੇਰੇ ਘਰ ਆ ਜਾਓ, ਰੋਟੀ ਪਾਣੀ ਖਾ ਲਓ, ਉਹ ਤਦ ਨਹੀਂ ਆਂਦੀਆਂ।
ਹਾਂਜੀ। ਹੂੰ।
ਉੱਥੋਂ ਵਿਚਾਰੀ ਟੈਕਸੀ ਕਰਕੇ ਆਂਦੀਆਂ, ਉੱਥੋਂ ਹੀ ਟੈਕਸੀ ਕਰਕੇ ਵਿਚਾਰੀਆਂ ਚਲੇ ਜਾਂਦੀਆਂ ਹੈਗੀਆਂ। ਚੱਲ ਮੈਂ ਹੋਵਾਂ ਫਿਰ ਲੈ ਆਵਾਂ ਪਤਾ ਜਾ ਕੇ ਉੱਥੇ, ਮੈਨੂੰ ਵੀ ਕੋਲ ਬਹਿਣਾ ਪੈਂਦਾ।
ਤੇ ਤੁਸੀਂ ਇੱਕ ਕੰਮ ਕਿਉਂ ਨਹੀਂ ਕਰਦੇ?
ਹਾਂ ਪੁੱਤਰ, ਕਿਹੜਾ ਕੰਮ?
ਯਾਰ, ਉਹਨਾਂ ਦੋਵਾਂ ਨੂੰ ਇੱਥੇ ਲੈ ਆਓ ਤੇ ਉਹਨਾਂ ਨੂੰ ਕਹੋ ਇੱਥੇ ਹੀ ਰਹਿ ਲਓ। ਤੁਹਾਨੂੰ ਵੀ ਤੇ ਪਤਾ ਉਹ ਇਕੱਲੇ ਤੇ ਹੈਗੇ ਆ ਉਸ ਘਰ ਦੇ ਵਿੱਚ। ਵਿਚਾਰੇ ਇੰਨੀ ਦੂਰੋਂ ਆਉਂਦੇ ਆ, ਫੇਰ ਤੁਸੀਂ ਇੱਧਰੋਂ ਜਾਂਦੇ ਜੇ, ਫੇਰ ਵਾਪਸ ਉਹ ਜਾਂਦੇ ਆ, ਕਿੰਨੀ ਖੱਜਲ ਖਰਾਬੀ ਹੋ ਜਾਂਦੀ। ਫੇਰ ਘਰੇ ਜਾ ਕੇ ਰੋਟੀ ਪਾਣੀ ਕਰਨਾ। ਇੱਥੇ ਤੇ ਆਪਾਂ ਹੈਗੇ ਹੀ ਆ ਉਹਨਾਂ ਦਾ ਖਿਆਲ ਰੱਖਣ ਵਾਸਤੇ।
ਸੱਚੀ ਕਿਰਨ?
ਹਾਂਜੀ, ਸੱਚੀ।
ਤੂੰ ਚਾਹੁੰਦੀ ਆ ਕਿ ਮੈਂ ਆਪਣੀ ਭੈਣ ਨੂੰ ਇੱਥੇ ਲੈ ਆਵਾਂ?
ਹਾਂਜੀ ਮੰਮੀ, ਇਹ 'ਚ ਹਰਜੀ ਕੀ ਆ? ਉਹ ਵਿਚਾਰੇ ਇਕੱਲੇ ਹੈਗੇ ਆ। ਜੇ ਹੁਣ ਵੇਖੋ ਉਹਨਾਂ ਨੂੰ ਲੋੜ ਆ, ਆਪਾਂ ਹੀ ਕੰਮ ਆਣਾ। ਨਾਲੇ ਭੈਣਾਂ ਤੋਂ ਵੇਖੋ ਕਿੰਨੀ ਆਸ ਹੁੰਦੀ ਆ ਭੈਣਾਂ ਨੂੰ। ਤੇ ਤੁਸੀਂ ਸਗੋਂ ਤੁਸੀਂ ਉਹਨਾਂ ਨੂੰ ਇਹ ਗੱਲ ਕਹੋਗੇ ਨਾ, ਉਹਨਾਂ ਨੂੰ ਤੇ ਖੁਸ਼ੀ ਬੜੀ ਹੋਣੀ ਆ ਕਿ ਮੇਰੀ ਭੈਣ ਮੇਰਾ ਸਾਥ ਦੇਣ ਦੀ ਆ। ਤੇ ਜੇ ਤੁਸੀਂ ਉਹਨਾਂ ਨੂੰ ਪੁੱਛੋਗੇ ਹੀ ਨਾ, ਉਹਨਾਂ ਨੇ ਕਹਿਣਾ ਲੈ ਲਾਗੇ ਮੇਰੀ ਭੈਣ ਰਹਿੰਦੀ ਆ, ਕਦੀ ਮੈਨੂੰ ਪੁੱਛਿਆ ਤੱਕ ਨਹੀਂ।
ਪੁੱਤ, ਤੂੰ ਕਿੰਨੀ ਚੰਗੀ ਆ। ਮੇਰੀ ਭੈਣ ਨੂੰ ਤੂੰ ਵੇਖਣਾ ਹੀ ਵੇਖਣਾ, ਉਹਦੀ ਸੱਸ ਬਾਰੇ ਵੀ ਤੂੰ ਇੰਨਾ ਵਧੀਆ ਸੋਚਦੀ ਆ ਕਿ ਉਹਦੀ ਸੱਸ ਦਾ ਧਿਆਨ ਰੱਖੇਂਗੀ, ਨਾਲ ਮੇਰੀ ਭੈਣ ਦਾ ਧਿਆਨ ਰੱਖੇਂਗੀ। ਪੁੱਤਰ, ਤੂੰ ਤਾਂ ਮੇਰੀ ਚਿੰਤਾ ਹੀ ਮੁਕਾਤੀ। ਮੈਨੂੰ ਪਤਾ ਕਿੰਨੀ ਟੈਨਸ਼ਨ ਸੀ ਕਿ ਮੈਂ ਕਿਤਨਾ ਤੈਨੂੰ ਕਵਾਂ, ਮੇਰੇ ਮਨ 'ਚ ਹੈਗੀ ਸੀ ਇਹ ਗੱਲ ਕਿ ਮੇਰੀ ਭੈਣ ਨੂੰ ਤੇ ਉਹਦੀ ਸੱਸ ਨੂੰ ਇਸ ਘਰ 'ਚ ਲੈ ਆਈਏ, ਵਿਚਾਰੀ ਰੋਜ਼ ਦਵਾਈ ਲੈਣ ਆਂਦੀ ਆ, ਰੋਜ਼ ਜਾਂਦੀ ਆ। ਪੁੱਤਰ, ਤੇਰਾ ਮੈਂ ਕਿਤਨਾ ਧੰਨਵਾਦ ਕਰਾਂ।
ਨਹੀਂ ਨਹੀਂ ਮੰਮੀ, ਵੇਖੋ ਤੁਸੀਂ ਮੈਨੂੰ ਕਿਹਾ ਸੀਗਾ ਕਿ ਤੂੰ ਮੇਰੀ ਨੂੰਹ ਨਹੀਂ ਧੀ ਆ, ਤੇ ਫਿਰ ਤੁਸੀਂ ਮੈਨੂੰ ਮਤਲਬ ਕਿ ਧੀ ਨੂੰਹ ਸਮਝਦੇ, ਧੀ ਨਹੀਂ ਸਮਝਦੇ।
ਨਾ ਨਾ ਪੁੱਤ, ਮੈਂ ਤਾਂ ਤੈਨੂੰ ਕਦੀ ਨੂੰਹ ਸਮਝਿਆ ਹੀ ਨਹੀਂ, ਮੈਂ ਤਾਂ ਤੈਨੂੰ ਆਪਣੀ ਧੀ ਸਮਝਦੀ ਆ। ਵੇਖ, ਤੂੰ ਮੇਰੀ ਧੀ ਆ ਤੇ ਤਦ ਹੀ ਮੇਰੇ ਦਿਲ ਦੀ ਗੱਲ ਬੁੱਝ ਲਈ ਹੈ ਨਾ ਤੂੰ।
ਇਹ ਗੱਲ ਤੇ ਹੈਗੀ ਆ। ਤੇ ਫੇਰ ਹੁਣ ਜਾਓਗੇ ਲੈਣ?
ਹਾਂ, ਮੈਂ ਇਸ ਤਰ੍ਹਾਂ ਕਰਦੀ, ਤੇਰੀ ਮਾਸੀ ਨੂੰ ਤੇ ਉਹਦੀ ਸੱਸ ਨੂੰ ਕਹਿ ਦਿੰਦੀ ਆ ਕਿ ਇਸ ਤਰ੍ਹਾਂ ਕਰੋ, ਦੋ ਚਾਰ ਸੂਟ ਪਾ ਹੀ ਲਿਆਵੋ ਇੱਥੇ।
ਹਾਂ, ਉਹਨਾਂ ਨੂੰ ਪਹਿਲਾਂ ਹੀ ਕਹਿ ਦਿਓ, ਇਹ ਨਾ ਹੋਵੇ ਉਹ ਨਿਕਲ ਜਾਣ। ਉਦੋਂ ਤੱਕ ਕੀ ਕਰਦੀ ਆ, ਮੈਂ ਕੁਝ ਖਾਣ ਵਾਸਤੇ ਉਹਨਾਂ ਦੇ ਬਣਾ ਲੈਂਦੀ ਆ।
ਚੱਲ ਠੀਕ ਆ, ਮੈਂ ਕਹਿ ਦੀ ਆਪਣੀ ਭੈਣ ਨੂੰ ਕਹਿ ਦਿੰਦੀ ਆ।
ਚਲੋ।
ਚੱਲ ਚੰਗਾ ਪੁੱਤ।
ਲੈ ਦੱਸ, ਇਹ 'ਚ ਪੁੱਛਣ ਵਾਲੀ ਕਿਹੜੀ ਗੱਲ ਆ? ਉਹ ਵੀ ਤੇ ਸਾਡੇ ਘਰ ਦੇ ਜੀ ਹੈਗੇ ਆ, ਨਾਲੇ ਉਹਨਾਂ ਦੀ ਹੈਲਪ ਕਰਨੀ ਉਹਨਾਂ ਨੂੰ ਵੀ ਵਧੀਆ ਲੱਗੂਗਾ ਤੇ ਰੱਬ ਦੇ ਸਭ ਵੇਖਣ ਹੀ ਦਿਆ ਵਾ। ਚਲੋ, ਮੈਂ ਕੁਝ ਬਣਾਵਾਂ ਖਾਣ ਵਾਸਤੇ।
ਪੁਸ਼ਪਿੰਦਰ, ਵੇਖ ਤੇਰੀ ਭੈਣ ਵੇਖ ਕਿੱਡੀ ਚੰਗੀ ਹੈ, ਹੈਂ? ਤੇਰੀ ਤੇ ਉਹਨੇ ਜਿਹੜੀ ਸੇਵਾ ਕਰਨੀ ਕਰਨੀ ਆ, ਵੇਖ ਉਹਨਾਂ ਨੇ ਮੈਨੂੰ ਵੀ ਇੱਥੇ ਬੁਲਾ ਲਿਆ। ਮੈਂ ਕਹਿੰਦੀ ਆ ਚਲੋ ਬੰਦਾ ਨੇ ਤਾਂ ਕਹਿ ਹੀ ਦਿੰਦਾ, ਲੈ ਉਹਦੀ ਧੀ ਹੈਗੀ ਆ, ਉਹ ਕਰੇ ਜਾਂ ਕੁਛ ਵੀ ਹੈ, ਪਰ ਨਹੀਂ, ਮੈਂ ਤੇ ਵੇਖਿਆ ਤੇਰੀ ਭੈਣ ਤੇ ਬਹੁਤ ਹੀ ਜ਼ਿਆਦਾ ਚੰਗੀ ਹੈ। ਵੇਖ ਲੈ ਕਿੰਨੀ ਸੇਵਾ ਮੇਰੀ ਕਰਦੀ ਵਿਚਾਰੀ।
ਝਾਈ ਜੀ, ਉਹ ਗੱਲ ਤਾਂ ਠੀਕ ਹੈ, ਪਰ ਮੇਰੀ ਭੈਣ ਮੈਨੂੰ ਦੱਸਦੀ ਹੁੰਦੀ ਸੀ।
ਅੱਛਾ।
ਕਹਿੰਦੀ ਮੇਰੀ ਨੂੰਹ ਬਹੁਤ ਚੰਗੀ ਹੈ।
ਅੱਛਾ।
ਤੇ ਸਭ ਕੁਝ ਜੋ ਵੀ ਹੈ ਸਾਨੂੰ ਲੈ ਕੇ ਆਈ ਹੈ, ਉਹਦੀ ਨੂੰਹ ਨੇ ਕਿਹਾ ਜੇ।
ਅੱਛਾ।
ਵੀ ਤੁਸੀਂ ਮਾਸੀ ਨੂੰ ਇੱਥੇ ਲੈ ਆਵੋ, ਉਹਨਾਂ ਦੇ ਝਾਈ ਜੀ ਨੂੰ ਵੀ ਇੱਥੇ ਲੈ ਆਵੋ।
ਅੱਛਾ।
ਤੇ ਅਸੀਂ ਆਪੇ ਉਹਨਾਂ ਸੇ ਰੋਜ਼ ਆਉਂਦੇ ਆ, ਉਹਨਾਂ ਤੰਗੀ ਕਿੰਨੀ ਹੁੰਦੀ ਹੈ, ਬਜ਼ੁਰਗ ਸਰੀਰ ਹੈ, ਵੇ ਡਿੱਗ ਢਹਿ ਪੈਣਗੇ, ਤੇ ਤੁਸੀਂ ਮੰਮੀ ਉਹਨਾਂ ਨੂੰ ਇੱਥੇ ਹੀ ਲੈ ਆਵੋ, ਜਿੰਨੇ ਦਿਨ ਦਵਾਈ ਕਰਨੀ ਹੈ ਇੱਥੇ ਰਹਿਣ, ਤੇ ਇੱਥੇ ਰਹਿ ਕੇ ਦਵਾਈ ਕਰਨ, ਮੈਂ ਆਪੇ ਸੇਵਾ ਕਰ ਲਾਂਗੀ ਉਹਨਾਂ ਦੀ।
ਅੱਛਾ, ਵੇਖ ਲੈ।
ਹਾਂ, ਉਹਨਾਂ ਦੀ ਨੂੰਹ ਬਹੁਤ ਚੰਗੀ ਹੈ। ਤੇ ਝਾਈ ਜੀ, ਇਹੀ ਹੁੰਦਾ ਜੇ, ਚੰਗੇ ਸੰਸਕਾਰ, ਮਾਂ ਪਿਓ ਚੰਗੇ, ਉਹਨਾਂ ਚੰਗੇ ਸੰਸਕਾਰ ਕੁੜੀ ਨੂੰ ਦਿੱਤੇ ਹੈ ਕਿ ਉਹ ਇੰਨਾ ਦੇਖ ਉਹ ਕਰਦੀ ਹੈ। ਮੇਰੀ ਭੈਣ ਵੀ ਬੜੀ ਸੇਵਾ ਕਰਦੀ ਹੈ, ਕੋਈ ਸਾਡੀ ਨਾਲ ਉਹ ਕਰਨ ਡਈ ਹੈ।
ਵੇਖ ਲਾ।
ਬਹੁਤ ਚੰਗੀ ਨੂੰਹ ਹੈ। ਮੈਂ ਤਾਂ ਸੁਣਿਆ ਹੀ ਸੀ, ਅੱਜ ਮੈਂ ਆਪਣੀ ਅੱਖਾਂ ਨਾਲ ਵੇਖ ਲਿਆ ਜੀ।
ਹਾਂ, ਵੇਖ ਲੈ।
ਹਾਂ।
ਚੰਗੇ ਸੰਸਕਾਰ ਹੈਗੇ ਤੇ ਤਾਂ ਹੀ ਹੈ ਨਾ।
ਬਹੁਤ ਚੰਗੀ ਨੂੰਹ ਹੈ।
ਭੈਣ ਜੀ, ਇਹ ਕਿਹੜੀ ਗੱਲ ਕਰਨ ਡਏ ਜੇ? ਮੇਰੀ ਨੂੰਹ ਤੁਹਾਡੀ ਨੂੰਹ ਹੀ ਆ ਨਾ।
ਹੈ, ਕੋਈ ਪਹਿਲਾਂ ਪਹਿਲਾਂ ਸਾਡੀ।
ਫਰਕ ਥੋੜਾ ਹੈਗਾ।
ਹਾਂ।
ਮੇਰੇ ਤਾਂ ਸੜ ਜਾਣੇ ਦਿਮਾਗ 'ਚ ਇਹ ਗੱਲ ਹੀ ਨਹੀਂ ਆਈ ਕਿ ਮੈਂ ਪਹਿਲਾਂ ਹੀ ਤੁਹਾਨੂੰ ਗੱਲ ਕਹਿ ਦੇਵਾਂ। ਇਹ ਤਾਂ ਉਹਨੇ ਮੈਨੂੰ ਸਵੇਰੇ ਕਿਹਾ ਕਿ ਮੰਮੀ ਜੀ, ਤੁਸੀਂ ਰੋਜ਼ ਉੱਥੇ ਜਾਂਦੇ ਜੇ, ਤੁਸੀਂ ਮਾਸੀ ਜੀ ਨੂੰ ਕਿਉਂ ਨਹੀਂ ਕਹਿੰਦੇ ਹੈਗੇ ਕਿ ਇੱਥੇ ਆ ਜਾਣ? ਬਾਕੀ ਝਾਈ ਜੀ, ਤੁਸੀਂ ਫਿਕਰ ਨਹੀਂ ਕਰਨਾ, ਤੁਹਾਨੂੰ ਜਿਹੜੀ ਚੀਜ਼ ਦੀ ਜ਼ਰੂਰਤ ਹੋਏਗੀ ਨਾ, ਤੁਸੀਂ ਮੰਗਣਾ, ਝੱਕਣਾ ਬਿਲਕੁਲ ਨਹੀਂ ਹੈਗਾ। ਤੇ ਬਾਕੀ ਭੈਣੇ, ਮੇਰੀ ਤੂੰ ਵੀ ਗੱਲ ਸੁਣ ਲਾ, ਇਹ ਨਹੀਂ ਕਿ ਤੂੰ ਉੱਠ ਕੇ ਤੇ ਆਪ ਲੱਗ ਪਵੇਂ, ਤੂੰ ਸਿਰਫ ਹੁਕਮ ਕਰਨਾ ਹੈ। ਮੈਂ ਤੇ ਮੇਰੀ ਨੂੰਹ ਤੇਰੇ ਤਾਬੇਦਾਰ ਆ।
ਵਾਹਿਗੁਰੂ, ਵਾਹਿਗੁਰੂ, ਇੰਜ ਨਾ ਕਹਿ।
ਇੰਜ ਨਾ ਕਹਿ ਜਸਵੀਰ।
ਹਾਂ।
ਆ ਕੇ ਇੰਨਾ
ਅਸੀਂ ਤੇ ਇੰਨੇ ਸੌਖੇ ਹੋ ਗਏ ਇੱਥੇ ਆ ਕੇ। ਰੋਜ਼ ਲਿਆਣਾ ਚਾਹੇ, ਮੈਂ ਡਰ ਹੀ ਲੱਗਾ ਰਹਿੰਦਾ ਕਿਤੇ ਰਸਤੇ ਡਿੱਗ ਹੀ ਨਾ ਪੈਣ ਕਿਧਰੇ। ਰੋਜ਼ ਆਣਾ, ਰੋਜ਼ ਜਾਣਾ, ਇਹ ਟਾਈਮ ਹੀ ਕਿੱਦਾਂ ਲੱਗ ਜਾਂਦਾ ਸੀ ਆਉਣ ਜਾਣ ਤੇ। ਤੇ ਅਸੀਂ ਬਹੁਤ ਸੌਖੇ ਹੋ ਗਏ ਇੱਥੇ ਆ ਕੇ। ਮੈਂ ਕਿਹਾ ਚੱਲ ਦੋ ਚਾਰ ਦਿਨ ਦਵਾਈ ਖਾਣਗੇ, ਆਪੇ ਫਰਕ ਪੈ। ਜਸਵੀਰ, ਤੈਨੂੰ ਮੈਂ ਕੀ ਦੱਸਾਂ, ਇੱਥੋਂ ਮੈਂ ਥੱਕ ਟੁੱਟ ਕੇ ਜਾਣਾ, ਘਰ ਜਾ ਕੇ ਮੇਰੇ ਕੋਲ ਕੰਮ ਹੀ ਨਹੀਂ ਸੀ ਹੁੰਦਾ। ਕੰਮਾਂ ਵਾਲੀਆਂ ਤੇ ਸਫਾਈ ਕਰ ਜਾਣੀ ਤੇ ਕੱਪੜੇ ਕੁਪੜੇ ਧੋ ਜਾਣੇ ਜੋ ਕੁਝ, ਬਾਕੀ ਰੋਟੀ ਪਾਣੀ ਦਾ ਤਾਂ ਮੈਨੂੰ ਕਰਨਾ ਪੈਂਦਾ ਸੀ। ਨਾਲੇ ਇੱਕ ਬਿਮਾਰ ਬੰਦਾ ਜਿਹੜਾ ਕੋਲ ਪਿਆ ਹੋਵੇ, ਘੜੀ ਘੜੀ ਉਹਨੂੰ ਕਦੀ ਕੁਛ ਦੇ, ਕਦੀ ਕੁਛ ਦੇ, ਕੋਈ ਦਵਾ ਦਾਰੂ, ਪਤਾ ਹੀ ਨਹੀਂ ਸੀ ਲੱਗਦਾ ਟਾਈਮ ਜਾਂਦਾ ਕਿਤੇ। ਇੱਕ ਤੈਨੂੰ ਪਤਾ ਮੇਰੇ ਗੋਡਿਆਂ ਦਾ, ਮੇਰੇ ਕੋਲ ਕਾਹਲੀ ਕਾਹਲੀ ਹੁੰਦਾ ਵੀ ਨਹੀਂ। ਤੇ ਕੀ ਕਰਦੀ, ਮੈਂ ਤੇ ਇੰਨੀ ਥੱਕ ਜਾਂਦੀ ਸੀ, ਰਾਤੀ ਮੈਨੂੰ ਹੋਸ਼ ਹੀ ਨਹੀਂ ਸੀ ਰਹਿੰਦੀ। ਫਿਰ ਝਾਈ ਦੇ ਨਾਲ ਮੈਂ ਸੌਣਾ ਕਿ ਉਹ ਨਾ ਹੋਵੇ ਕਿਤੇ ਮੈਂ ਸੁੱਤੀ ਰਹਿ ਜਾਵਾਂ ਤੇ ਵਿਚਾਰੇ ਮੈਨੂੰ ਆਵਾਜ਼ਾਂ ਦਿੰਦੇ ਰਹਿਣ।
ਚਲੋ।
ਹਾਂ।
ਹੋ ਤੇ ਨਾ ਕੋਈ ਫਿਕਰ?
ਨਹੀਂ, ਹੁਣ ਹਾਂ।
ਤੇ ਮੇਰੀ ਗੱਲ ਸੁਣ ਲਓ। ਝਾਈ ਜੀ ਦੇ ਲਾਗੇ ਮੈਂ ਸੋਵਾਂਗੀ ਤੇ ਤੁਸੀਂ ਕਿਰਨ ਦੇ ਨਾਲ ਸੋਇਆ ਕਰੋ। ਠੀਕ ਹੈ? ਅੱਛਾ ਝਾਈ ਜੀ, ਮੈਂ ਤੁਹਾਡੇ ਵਾਸਤੇ ਦਲੀਆ ਬਣਾ ਲਿਆ, ਮੈਂ ਲੈ ਕੇ ਆਨੀ ਹਾਂ, ਠੀਕ ਹੈ?
ਠੀਕ ਹੈ, ਠੀਕ ਹੈ।
ਦੱਸ ਕਿੰਨੀ ਵਿਚਾਰੀ ਸੇਵਾ ਕਰਨ ਡਈ ਸਾਡੀ।
ਮਾਸੀ ਜੀ, ਹਲੋ, ਮੈਂ ਨਾ ਕੜਾਹ ਬਣਾਉਂਦੀ ਸੀ, ਮੈਂ ਕਿਹਾ ਚਲੋ ਤੁਹਾਡਾ ਫੇਵਰੇਟ ਹੈਗਾ ਨਾ, ਤੁਹਾਡੇ ਲਈ ਵੀ ਲੈ ਜਾਵਾਂ। ਹਲੋ, ਮੈਂ ਨਾ ਇੱਕ ਵੱਖਰੀ ਕੌਲੀ ਲੈ ਆਈ। ਮੈਨੂੰ ਪਤਾ ਵਾ ਤੁਸੀਂ ਇੱਕ ਮੰਗਦੇ ਹੁੰਦੇ ਜੇ ਸੈਪਰੇਟ ਕਿ ਜਿਹ 'ਚ ਘੱਟ ਵੱਧ ਕਰ ਸਕੀਏ।
ਪੁਸ਼ਪਿੰਦਰ, ਵੇਖ ਲੈ, ਕਿੰਨਾ ਚਿਰ ਹੋ ਗਿਆ ਸੀ, ਮੇਰਾ ਜੀ ਕਰਦਾ ਪਿਆ ਸੀ ਤੇ ਮੈਂ ਤਾਂ ਨਹੀਂ ਤੈਨੂੰ ਕਹਿਣ ਡਈ ਸੀ। ਮੈਂ ਕਹਿੰਦੀ ਹਾਂ, ਕਿੱਥੇ ਤੂੰ ਬਣਾਏਂਗੀ, ਮਸਾਂ ਹੀ ਤੇ ਕੋ ਘਰ ਦਾ ਹੀ ਮਸਾਂ ਹੀ ਕੰਮ ਹੁੰਦਾ ਹੈ। ਤੇ ਵੇਖ ਲੈ, ਆ ਮੇਰੀ ਰੱਬ ਨੇ ਵੇਖ ਲੈ ਸੁਣ ਹੀ ਲਈ ਉਹ, ਵੇਖ ਲੈ ਇੱਕ ਵੇਖ ਕਿੱਡੀ ਚੰਗੀ।
ਕਿਰਨ ਨੂੰ ਸਭ ਦਾ ਪਤਾ ਜੇ ਇਹਨਾਂ ਨੂੰ ਕੀ ਚਾਹੀਦਾ ਕੀ ਨਹੀਂ ਚਾਹੀਦਾ।
ਹਾਂ, ਵੇਖ ਲੈ। ਹਾਂ, ਵੇਖ
ਇੰਨੀ ਵਧੀਆ ਕੁੜੀ ਹੈਗੀ ਜੇ ਵੇਖ।
ਕੋਈ ਗੱਲ ਨਹੀਂ, ਹੁਣ ਤੁਹਾਡਾ ਜੋ ਵੀ ਜੀ ਕਰਦਾ ਨਾ ਖਾਣ ਪੀਣ ਦਾ, ਤੁਸੀਂ ਮੈਨੂੰ ਦੱਸ ਦਿਆ ਕਰੋ ਤੇ ਮੈਂ ਬਣਾ ਦਿਆ ਕਰਾਂਗੀ।
ਹਾਂ, ਨੀ ਧੀ ਰਾਜੀ ਹੋ, ਨੀ ਕਿੱਡੀ ਚੰਗੀ ਆ, ਵੇਖ ਲੈ, ਰੱਬ ਇਹੋ ਜਿਹਾ ਨੂੰਹਾਂ ਸਾਰਿਆਂ ਨੂੰ ਦਵੇ। ਬਹੁਤ ਬਹੁਤ ਚੰਗੀ ਹੈ।
ਫੋਨ ਆਉਂਦੇ ਆ। ਲੈ, ਮਾਸੀ ਜੀ ਦਾ ਫੋਨ। ਹੈਲੋ।
ਹੈਲੋ, ਹਾਂ ਕਿਰਨ।
ਹਾਂਜੀ, ਸਤਿ ਸ਼੍ਰੀ ਅਕਾਲ ਮਾਸੀ ਜੀ, ਕੀ ਹਾਲ ਆ?
ਬਸ ਵਧੀਆ ਵਧੀਆ। ਮੈਂ ਨਾ ਦਿਖਾਣ ਆਈ ਸੀ ਪੁੱਤਰ ਮੈਂ।
ਦਿਖਾਣ ਆਏ ਸੀ?
ਹਾਂ।
ਕੀ ਹੋ ਗਿਆ?
ਉਹ ਸਰਵਾਈਕਲ ਦੀ ਨਾ ਦਰਦ ਬਹੁਤ ਜ਼ਿਆਦਾ ਹੋਣ ਡਈ ਸੀ ਤੇ ਉਹਨੇ ਮਲ ਤੇ ਦਿੱਤਾ ਵਾ ਤੇ ਮੈਂ ਕਿਹਾ ਚੱਲ ਨਾ ਕਿਰਨ ਨੂੰ ਹੀ ਮਿਲ ਜਾਣੀ ਆਪਣੇ ਪੁੱਤਰ ਨੂੰ ਮੈਂ।
ਲੈ, ਇਹ 'ਚ ਪੁੱਛਣ ਵਾਲੀ ਕਿਹੜੀ ਗੱਲ ਆ? ਤੁਹਾਡਾ ਘਰ ਆ, ਜਦੋਂ ਆਣਾ ਆਓ। ਕਦੋਂ ਕੁ ਤੱਕ ਆਂਦੇ ਜੇ?
ਬਸ ਅੱਧੇ ਇੱਕ ਘੰਟੇ ਦੇ ਵਿੱਚ ਵਿੱਚ ਮੈਂ ਆ ਜਾਣਾ ਵਾ।
ਚਲੋ ਠੀਕ ਆ ਮਾਸੀ ਜੀ, ਆ ਜਾਓ।
ਠੀਕ ਹੈ ਬੇਟਾ।
ਪੁੱਤਰ, ਕਿਹਦਾ ਫੋਨ ਸੀ?
ਫੋਨ ਮੇਰੀ ਮਾਸੀ ਜੀ ਦਾ ਫੋਨ ਸੀਗਾ। ਉਹ ਕਹਿੰਦੇ ਕਿ ਮੇਰੀ ਸਰਵਾਈਕਲ ਇੱਕਦਮ ਵੱਧ ਗਈ ਆ ਤੇ ਮੈਂ ਇੱਥੇ ਵਿਖਾਣ ਆਈ ਹੋਈ ਆ।
ਤੇ ਚੰਗਾ ਸਗੋਂ, ਤੇ ਉਹਨਾਂ ਨੂੰ ਸੱਦਣਾ ਸੀ ਤੂੰ ਆਪਣੇ ਘਰ।
ਹਾਂਜੀ ਹਾਂਜੀ, ਉਹਨਾਂ ਨੇ ਆਣਾ, ਕਹਿੰਦੇ ਕਿ ਮੈਂ ਅੱਧੇ ਘੰਟੇ ਤੱਕ ਆਨੀ।
ਚੱਲ ਠੀਕ ਹੈ।
ਹਾਂਜੀ।
ਉਹਨਾਂ ਨੂੰ ਵੀ ਮਿਲ ਲਵਾਂਗੇ।
ਚਲੋ ਠੀਕ ਆ, ਤੁਸੀਂ ਖਾਓ, ਮੈਂ ਆਨੀ।
ਹਾਂ। ਕਿਰਨ ਦੇ ਮਾਸੀ ਜੀ ਆ ਰਹੇ, ਉਹਨਾਂ ਨੂੰ ਵੀ ਮਿਲ ਲਾਂਗੇ, ਬੜੀ ਦੇਰ ਹੋ ਗਈ।
ਪੁਸ਼ਪਿੰਦਰ, ਫੜ ਲੈ, ਖਾ ਲਾ ਤੂੰ ਵੀ, ਇਹ ਲੈ।
ਲੈਣੀ ਹੈ ਚਾਹੀਦੀ।
ਇਹ ਲੈ ਫੜ ਲੈ, ਜਿੰਨਾ ਕੁ ਖਾਣਾ ਖਾ ਲੈ।
ਹਾਂ।
ਬੜਾ ਸਵਾਦ ਬਣਾਇਆ।
ਆ ਜਾਓ, ਆ ਜਾਓ ਮਾਸੀ ਜੀ, ਆ ਜਾਓ, ਬਹਿ ਜਾਓ।
ਹੋਰ ਕੀ ਕਰਦੀ ਪਈ ਸੀ?
ਕੁਛ ਨਹੀਂ, ਫ੍ਰੀ ਸੀਗੀ। ਦੁਪਹਿਰ ਦੀ ਰੋਟੀ ਪਾਣੀ ਬਣਾ ਲਿਆ ਵਾ।
ਮੈਨੂੰ ਵੀ ਬੜੀ ਥਕਾਵਟ ਹੋ ਜਾਂਦੀ, ਰੋਜ਼ ਆਉਣ ਜਾਣ ਨਾਲ ਨਾ ਬੜਾ ਮੁਸ਼ਕਲ ਹੋ ਜਾਂਦਾ ਹੈ। ਮੰਮੀ ਕਿੱਥੇ ਪੁੱਤਰ?
ਮੰਮੀ, ਗੱਲ ਪਤਾ ਕੀ ਆ, ਉਹ ਨਾ ਮਾਸੀ ਜੀ ਆਏ ਹੋਏ ਆ, ਉਹ ਨਾ ਠੀਕ, ਉਹਨਾਂ ਦੀ ਸੱਸ ਜਿਹੜੀ ਨਾ ਠੀਕ ਨਹੀਂ ਹੈਗੀ।
ਕੀ ਹੋਇਆ ਉਹਨਾਂ ਨੂੰ?
ਉਹਨਾਂ ਨੂੰ ਵੀ ਨਾ ਇੱਥੇ ਮੈਡੀਸਨ ਲੈਣ ਆਉਂਦੇ ਹੁੰਦੇ ਸੀਗੇ ਰੋਜ਼।
ਅੱਛਾ ਅੱਛਾ।
ਉਹਨਾਂ ਦੇ ਵੀ ਲੱਤਾਂ ਦੀ ਪ੍ਰੋਬਲਮ ਹੈਗੀ ਆ ਤੇ ਫਿਰ ਇਸ ਕਰਕੇ ਆਪਾਂ ਨੂੰ ਇੱਥੇ ਹੀ ਬੁਲਾ ਲਿਆ ਕਿ ਚਲੋ ਇੱਥੇ ਹੀ ਰਹਿ ਲਓ ਤੁਸੀਂ ਥੋੜੇ ਕੁ ਦਿਨ।
ਨਹੀਂ ਚੱਲ ਵਧੀਆ ਸਗੋਂ, ਨਾਲੇ ਕੋਲ ਦਾ ਫਾਇਦਾ ਹੋ ਜਾਂਦਾ ਬੰਦੇ ਨੂੰ।
ਹਾਂਜੀ ਹਾਂਜੀ।
ਆਂਦੇ ਜਾਂਦਾ ਬੰਦਾ ਸਹੀ ਰਹਿੰਦਾ ਵਾ।
ਚਲੋ ਮਾਸੀ ਜੀ, ਤੁਸੀਂ ਬੈਠੋ, ਮੈਂ ਪਾਣੀ ਲੈ ਕੇ ਆਂਦੀ।
ਨਹੀਂ ਪੁੱਤਰ, ਅਸੀਂ ਨਾ ਅੰਦਰ ਹੀ ਚੱਲਦੇ ਹਾਂ। ਇਸ ਤਰ੍ਹਾਂ ਨਾ ਚੰਗਾ ਨਹੀਂ ਲੱਗਦਾ, ਅਗਲਾ ਕੀ ਸੋਚੇਗਾ? ਉਹਨਾਂ ਨੇ ਕਹਿਣਾ ਮਾਸੀ ਆਏ ਹੈ ਤੇ ਡਰਾਇੰਗ ਰੂਮ 'ਚ ਹੀ ਬੈਠੇ ਹੋਏ ਆ। ਨਾਲੇ ਮੈਂ ਤੇਰੀ ਮਾਸੀ ਨੂੰ ਵੀ ਮਿਲ ਲੈਂਦੀ ਹੈ ਤੇ ਤੇਰੀ ਮਾਸੀ ਦੀ ਸੱਸ ਆਈ, ਉਹਨਾਂ ਨੂੰ ਵੀ ਮਿਲ ਲੈਂਦੇ ਆ। ਉੱਧਰ ਹੀ ਬੈਠ ਜਾਂਦੇ ਹਾਂ ਅਸੀਂ।
ਚਲੋ ਠੀਕ ਆ, ਆ ਜਾਓ।
ਹੈਂ? ਚਲੋ ਜੀ।
ਆ ਜਾਓ, ਆ ਜਾਓ।
ਲੈ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ
ਹੋਰ ਕੀ ਹਾਲ ਚਾਲ ਜੀ?
ਬਸ ਠੀਕ ਆ, ਸ਼ੁਕਰ ਹੈ ਕਿਤੇ ਮਾਸੀ ਦਾ ਦਿਲ ਕੀਤਾ। ਕਿਰਨ ਦੀ ਮਾਸੀ ਜੇ।
ਆਓ ਭੈਣ ਜੀ, ਆਓ ਜੀ, ਆਓ ਜੀ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਹੈ? ਠੀਕ।
ਸਤਿ ਸ਼੍ਰੀ ਅਕਾਲ ਜੀ।
ਹਾਂ, ਇਹ ਉਹਨਾਂ ਦੀ ਸੱਸ। ਆ ਜਾਓ ਉਧਰ।
ਬੈਠ, ਇੱਥੇ ਬੈਠ।
ਨਹੀਂ ਨਹੀਂ, ਕੋਈ ਨੀ, ਕੁਰਸੀ ਤੇ ਬੈਠੋ, ਕੁਰਸੀ ਤੇ ਬੈਠੋ।
ਕੋਈ ਗੱਲ ਨੀ, ਕੋਈ ਗੱਲ।
ਮਸਾਂ ਹੀ ਕਿਤੇ ਦਿਲ ਕੀਤਾ ਤੁਹਾਡਾ ਮੰਜੂ ਭੈਣ ਜੀ ਆਉਣ ਨੂੰ ਹੈ।
ਬਸ ਕਰ ਹੀ ਪਿਆ ਵਾ, ਮੈਂ ਤੁਸੀਂ ਆਣਾ ਨਹੀਂ ਤੇ ਅਸੀਂ ਬਹਾਨੇ ਸਿਰ ਚਲੇ ਜਾਂਦੇ ਆ।
ਹੋਰ ਸੁਣਾਓ, ਘਰ ਪਰਿਵਾਰ ਠੀਕ ਠਾਕ ਹੈ ਨਾ?
ਸਭ ਵਧੀਆ, ਸਭ ਵਧੀਆ।
ਚਲੋ, ਹੋਰ ਰਿਧੀ ਠੀਕ ਹੈ?
ਸਭ ਵਧੀਆ। ਉਧਰ ਨਾ ਮਲਾਨ ਆਂਦੀ ਸੀ ਨਾ, ਸਰਵਾਈਕਲ ਬਹੁਤ ਜ਼ਿਆਦਾ ਹੋਈ ਹੋਈ ਸੀ ਮੈਨੂੰ।
ਮਲਾਨ ਇੱਥੇ ਕਿਤੇ ਲੱਗ ਗਈ?
ਹਾਂ, ਤੁਹਾਡੇ ਲਾਗੇ ਚੱਬੇ ਪਿੰਡ ਹੈਗਾ ਵਾ।
ਅੱਛਾ ਜੀ।
ਉੱਥੇ ਕਿਸੇ ਨੇ ਦੱਸ ਪਾਈ ਸੀ।
ਅੱਛਾ ਜੀ।
ਤੇ 5 ਦਿਨ ਦਾ ਕੋਰਸ ਕਿਹਾ ਸੀ ਉਹਨਾਂ ਨੇ। ਤੇ 3 ਦਿਨ ਤੇ ਹੋ ਗਏ ਆ ਤੇ 2 ਦਿਨ ਰਹਿ ਗਏ ਬਸ।
ਅੱਛਾ ਜੀ।
ਤੇ ਅੱਜ ਮੇਰਾ ਦਿਲ ਕੀਤਾ ਉਹਨੂੰ ਮਿਲਣ ਤੇ, ਤੇ ਮੈਂ ਕਿਹਾ ਚੱਲ ਮੈਂ ਕਿਰਨ ਨੂੰ ਮਿਲ ਲੈਂਦੀ ਆ।
ਤੁਸੀਂ 5 ਦਿਨ ਤੋਂ ਆਂਡੇ ਜੇ?
ਹਾਂਜੀ। ਹਾਂਜੀ।
ਤੇ ਪਹਿਲਾਂ ਆਏ?
3 ਦਿਨ।
ਅੱਛਾ, 3 ਦਿਨ ਤੋਂ ਆਂਡੇ।
ਹਾਂਜੀ।
ਹਾਂਜੀ ਹਾਂਜੀ।
ਤੇ ਤੁਸੀਂ 3 ਦਿਨ ਤੋਂ ਆਂਦੇ, ਤੁਸੀਂ ਮੈਨੂੰ ਦੱਸਿਆ ਕਿਉਂ ਨਹੀਂ?
ਲੈ, ਮੈਂ ਕਿਹਾ ਐਵੇਂ ਕੁੜੀ ਨੂੰ ਖੇਚਲ ਪਵੇਗੀ, ਕੀ ਲੋੜ ਹੈ? ਤੇ ਅੱਜ ਮੇਰਾ ਦਿਲ ਕੀਤਾ ਮਿਲਣ ਤੇ, ਨਾਲੇ ਮੈਂ ਟਾਈਮ ਸਿਰ ਉਧਰੋਂ ਫ੍ਰੀ ਹੋ ਗਈ ਤੇ ਮੈਂ ਕਿਹਾ ਅੱਧਾ ਪੌਣਾ ਘੰਟਾ ਤੇਰੇ ਵੱਲ ਲਾਣੀ ਹੈ।
ਓਹੋ ਮਾਸੀ ਜੀ, ਮੇਰੀ ਗੱਲ ਸੁਣੋ, 3 ਦਿਨ ਤੋਂ ਹੋ ਗਿਆ ਤੁਸੀਂ ਆਂਦੇ ਜੇ, 2 ਦਿਨ ਰਹਿ ਗਿਆ। ਹੁਣ ਤੁਸੀਂ ਇਤਨਾ ਕਰਨਾ ਵਾ, 2 ਦਿਨ ਇੱਥੇ ਰਹਿ ਲਓ, ਜਦੋਂ ਤੁਹਾਡਾ ਹੋ ਜਾਏਗਾ ਨਾ ਕੰਪਲੀਟ, ਉਦੋਂ ਤੁਸੀਂ ਚੱਲ ਜਿਓ।
ਨਹੀਂ ਪੁੱਤਰ, ਮੈਨੂੰ ਆਦਤ ਪੈ ਗਈ ਹੈ, ਮੈਂ ਚਲੇ ਅੱਧੇ ਘੰਟੇ ਦਾ ਸਾਰਾ ਰਸਤਾ ਹੈਗਾ ਵਾ, ਮਿੰਟੋ ਮਿੰਟੀ ਬੰਦਾ ਪਹੁੰਚ ਜਾਂਦਾ ਵਾ।
ਨਹੀਂ ਨਹੀਂ, ਫੇਰ ਵੀ ਇੱਕ ਤੇ ਤੁਸੀਂ ਸਰਵਾਈਕਲ ਦੀ ਤਾਂ ਥੈਰੇਪੀ ਕਰਵਾ ਕੇ ਜਾਂਦੇ ਜੇ, ਫੇਰ ਇੰਨੀ ਦੂਰ ਜਾਂਦੇ ਜੇ, ਫੇਰ ਤੇ ਤੁਹਾਡੀ ਡਬਲ ਹੋ ਜਾਣੀ। ਹੁਣ ਤੁਸੀਂ ਮੇਰੀ, ਮੈਂ ਤੁਹਾਡੀ ਕੋਈ ਗੱਲ ਨਹੀਂ ਸੁਣਨੀ, ਤੁਸੀਂ ਹੁਣ 2 ਦਿਨ ਇੱਥੇ ਹੀ ਰਹਿ ਲਓ।
ਦੇਖ ਪੁੱਤਰ, ਕੱਪੜਾ ਮੈਂ ਕੋਈ ਵੀ ਨਹੀਂ ਲੈ ਕੇ ਆਈ ਹੋਈ ਨਾਲ, ਤੇ 2 ਦਿਨ ਵਾਸਤੇ ਦੋ ਸੂਟ ਵੀ ਤੇ ਚਾਹੀਦੇ ਹੀ ਆ ਨਾ।
ਕੱਪੜਿਆਂ ਦੀ ਗੱਲ ਆ ਨਾ, ਕੱਪੜੇ ਤੁਹਾਨੂੰ ਮੇਰੇ ਆ ਹੀ ਜਾਂਦੇ ਆ।
ਜਿੱਦਾਂ ਕੁਆਰੇ ਹੁੰਦੇ ਤੇਰੇ ਪਾ ਲੈਂਦੀ ਸੀ।
ਹਾਂਜੀ, ਆ ਜਾਓ, ਚਲੋ ਆ ਜਾਓ ਚੱਲੀਏ। ਮੰਮੀ, ਮੈਂ ਆਈ ਜਰਾ ਮੰਮੀ ਦੇ
ਕੋਈ ਨਹੀਂ, ਮੈਂ ਬੈਠਣੀ ਬੇਟਾ।
ਆ ਜਾਓ ਨਾ, ਮੇਰੀ ਗੱਲ ਸੁਣੋ, ਆ ਜਾਓ, ਤੁਹਾਨੂੰ ਮੈਂ ਕੱਪੜੇ ਦਵਾਂ। ਮੰਮੀ, ਮੈਂ ਆਨੀ ਆ।
ਵਧੀਆ ਕੀਤਾ ਤੂੰ ਇਹਨਾਂ ਨੂੰ ਰੱਖ ਲਿਆ।
ਚਲੋ।
ਮੈਂ ਵੀ ਕਿਹਾ ਕਿ ਇੰਨੀ ਦੂਰੋਂ ਆਂਦੇ ਜਾਂਦੇ ਆ, ਕਿੰਨਾ ਫੇਰ ਦੁਬਾਰਾ ਪੈ ਜਾਂਦਾ। ਆ ਜਾਓ ਚੱਲੀਏ।
ਚਲੋ, ਮੈਂ 2 ਮਿੰਟ।
ਹਾਂਜੀ ਹਾਂਜੀ।
ਆ ਜਾਓ।
ਅੱਛਾ ਭੈਣ ਜੀ।
ਜਸਵੀਰ, ਆ ਮੇਰੀ ਗੱਲ ਸੁਣ। ਆ ਵੇਖ, ਇਹਦੀ ਵੇਖ ਮਾਸੀ ਆ ਗਈ ਹੈ ਤੇ ਅੱਗੋਂ ਕਹਿੰਦੀ ਏ ਕਿ ਲੈ ਲੈ 2-4 ਦਿਨ ਮੈਂ ਹਜੇ ਰਹਿਣਾ ਮੈਂ। ਤੇ ਦੱਸ, ਉਹਨੂੰ ਕਹਿੰਦੀ ਏ ਕਿ ਜਿਹੜੇ ਮੇਰੇ ਕੱਪੜੇ ਆ ਨਾ, ਤੂੰ ਮੇਰੇ ਕੱਪੜੇ ਪਾ ਲਿਆ ਕਰ 2-4 ਦਿਨ।
ਤੇ ਫਿਰ ਕੀ ਹੋ ਗਿਆ ਝਾਈ ਜੀ?
ਆਹ ਨਹੀਂ, ਬੰਦਾ ਕੋਈ ਚੰਗਾ ਥੋੜੀ ਲੱਗਦਾ ਵਾ, ਹੈਂ?
ਜੇ ਕਹਿਤਾ ਤਾਂ। ਕਿਉਂ?
ਧੀਆਂ ਧੀਆਂ ਦੇ ਘਰ ਦੱਸ ਮਾਂ ਪੇਕੇ ਆਉਣ ਤੇ ਕੋਈ ਚੰਗਾ ਥੋੜੀ ਲੱਗਦਾ ਵਾ, ਹੈ? ਦੱਸ, ਚਲੋ ਅੱਜ 2 ਦਿਨ ਰਹਿਣ ਆਈਏ, ਕੱਲ ਨੂੰ ਫਿਰ ਕਹੇਗੀ ਮੈਂ 2-4 ਦਿਨ ਹੋਰ ਆ ਜਾਵਾਂ। ਇਹਨੂੰ ਤੇ ਭੈਣਾ ਆਦਤ ਪੈ ਜਾਣੀ ਆ ਮੁੜ ਕੇ, ਤੇ ਉਹਨੂੰ ਸਮਝਾ ਕੁਛ।
ਉਹ ਝਾਈ ਜੀ, ਉਹ ਕਹਿਣ ਡਈ ਸੀ ਨਾ ਕਿ ਉਹਦੇ ਸਰਵਾਈਕਲ ਆ, ਉਹ ਇੱਥੇ ਮਿਲਾਣ ਆਂਦੀ ਆ, ਤਦ ਕਰਕੇ ਰਹਿਣ ਲੱਗੀ, ਨਹੀਂ ਤੇ ਅੱਗੇ ਤੇ ਕਦੀ ਨਹੀਂ ਰਹੇ ਹੈਗੇ।
ਆਇਆ ਤੇ ਹੁਣ ਤੋਂ ਅੱਜ ਆਏਗੀ, ਕੱਲ ਨੂੰ ਫੇਰ ਕਹੇਗੀ, ਬਹਾਨਾ ਕੋਈ ਨਾ ਕੋਈ ਲਾ ਲਏਗੀ, ਮੇਰੇ ਕਦੇ ਇੱਥੇ ਪੀੜ ਹੁੰਦੀ, ਕਦੇ ਇੱਥੇ। ਇਹ ਤੇ ਫਿਰ ਕੰਮ ਆਉਣ ਜਾਣ ਦੇ ਹੀ ਕੰਮ ਚ ਸ਼ੁਰੂ ਹੋ ਜਾਣਾ ਹੀ ਕੰਮ, ਤੇ ਉਹਨੂੰ ਸਮਝਾ ਜਰਾ।
ਜਸਵੀਰ, ਝਾਈ ਬਿਲਕੁਲ ਠੀਕ ਕਹਿੰਦੇ। ਮੈਂ ਤਾਂ ਸਮਝਿਆ ਤੇਰੀ ਨੂੰਹ ਭੁੱਲ ਗਈ ਹੈ, ਸਾਰਿਆਂ ਦੀ ਸੇਵਾ, ਪਰ ਇਹ ਤੇ ਚੁਸਤ ਚਲਾਕ ਬੜੀ।
ਅਸੀਂ ਤੇ ਆਏ ਹੀ ਆਏ ਹਾਂ, ਹੁਣ ਮਾਸੀ ਨੂੰ ਵੀ ਰੱਖ ਲੈ। ਮੈਂ ਥੋੜੀ ਜਿਹੜਾ ਆਈ ਜਾਏਗਾ ਤਾਂ ਉਹਨੂੰ ਰੱਖੀ ਜਾਣਾ। ਮੈਨੂੰ ਤੇ ਤੂੰ ਭੋਲੀ ਲੱਗਣੀ ਹੈ।
ਵਾਹ ਝਾਈ ਜੀ, ਬਿਲਕੁਲ ਸਹੀ ਕਹਿੰਦੇ ਜੇ ਤੁਸੀਂ। ਇੱਕ ਇੱਕ ਗੱਲ ਤੁਹਾਡੀ ਸਹੀ ਆ ਜੋ ਤੁਸੀਂ ਮੰਮੀ ਨੂੰ ਸਿਖਾਉਂਦੇ ਜੇ।
ਆ ਮੈਂ ਮੰਮੀ ਨੂੰ ਕੀ ਸਿਖਾਇਆ ਧੀਏ?
ਅੱਛਾ, ਮੇਰੀ ਗੱਲ ਸੁਣੋ, ਜੇ ਨੂੰਹ ਦੇ ਪੇਕੇ ਆ ਜਾਣ ਫੇਰ ਉਹ ਗਲਤ ਆ, ਤੇ ਤੁਸੀਂ ਕਿੱਥੇ ਬੈਠੇ ਜੇ? ਆਪਣੀ ਨੂੰਹ ਦੀ ਭੈਣ ਦੇ ਘਰ।
ਹਾਂ।
ਕਿੰਨਾ ਕੁ ਸਹੀ ਆ?
ਹਾਏ ਹਾਏ, ਤੇ ਫੇਰ ਕੀ ਹੈ, ਅਸੀਂ ਪਤਾ ਕਿੱਡੀ ਦੂਰੋਂ ਆਣਾ ਹੁੰਦਾ ਵੈ।
ਅੱਛਾ।
ਹਾਂ।
ਸੁਣ ਨੀ ਕੁੜੀਏ।
ਤੁਸੀਂ ਦੂਰੋਂ ਆਉਣਾ ਹੁੰਦਾ ਵਾ।
ਹਾਂ।
ਮੇਰੀ ਮਾਸੀ ਨੇ ਵੀ ਨਾ, ਮਾਸੀ ਨੇ ਵੀ ਦੂਰੋਂ ਹੀ ਆਣਾ, ਉਹ ਵੀ ਲਾਗੇ ਨਹੀਂ ਆਂਦੀ।
ਸੁਣ ਕੁੜੀਏ, ਮੇਰੀ ਗੱਲ ਸੁਣ।
ਦੱਸੋ। ਹਾਂਜੀ, ਦੱਸੋ ਮਾਸੀ ਜੀ।
ਝਾਈ ਜੀ ਸਾਡੇ ਬਿਮਾਰ ਬੜੇ ਆ।
ਅੱਛਾ।
ਤੇ ਅਸੀਂ ਬਹੁਤ ਦੂਰੋਂ ਆਉਣਾ ਹੁੰਦਾ, ਸਾਨੂੰ ਬੜੀ ਤੰਗੀ ਹੁੰਦੀ ਸੀ।
ਅੱਛਾ।
ਬਜ਼ੁਰਗ ਸਰੀਰ ਆ ਉਹਨਾਂ ਦਾ।
ਹੂੰ।
ਤੇ ਤਦ ਕਰਕੇ ਅਸੀਂ ਆਏ ਆ, ਤੇ ਨਾਲੇ ਜਸਵੀਰ ਨੇ ਆਪ ਕਿਹਾ ਸੀ, ਤੁਸੀਂ ਕਿਉਂ ਰੋਜ਼ ਆਉਂਦੇ ਜਾਂਦੇ ਹੋ, ਤੇ ਤੁਸੀਂ ਇੱਥੇ ਰਹੋ।
ਤੁਹਾਨੂੰ ਤੰਗੀ ਹੁੰਦੀ ਸੀ ਤੇ ਮੇਰੀ ਮਾਸੀ ਨੂੰ ਤੰਗੀ ਨਹੀਂ ਹੁੰਦੀ ਸੀ? ਨਾਲੇ ਕੀ ਕਿਹਾ ਤੁਸੀਂ? ਜਸਬੀਰ ਨੇ ਤੁਹਾਨੂੰ ਕਿਹਾ?
ਹਾਂ।
ਮੰਮੀ ਨੇ ਤੁਹਾਨੂੰ ਨਹੀਂ ਕਿਹਾ। ਮੇਰੇ ਕਰਕੇ ਤੁਸੀਂ ਇਸ ਘਰ ਦੇ ਵਿੱਚ ਆਏ ਜੇ। ਜੇ ਮੈਂ ਚਾਹੁੰਦੀ ਤਾਂ ਤੁਸੀਂ, ਜੇ ਮੈਂ ਮਨਾ ਕਰ ਦਿੰਦੀ ਫਿਰ ਤੁਸੀਂ ਆਪ ਆਣਾ ਸੀਗਾ।
ਕਿਰਨ, ਤੂੰ ਚੁੱਪ ਕਰ ਪੁੱਤ। ਗੱਲਾਂ ਤੂੰ ਸਾਰੀਆਂ ਸਹੀ ਕਹਿਣ ਡਈ ਆਂ, ਪਰ ਇਹਨਾਂ ਵਰਗਿਆਂ ਨੇ ਪਤਾ ਕੀ ਕਹਿਣਾ, ਨੂੰਹ ਦੀ ਜ਼ਬਾਨ ਬੜੀ ਖੁੱਲੀ ਆ। ਭੈਣੇ ਮੇਰੀਏ ਤੇ ਝਾਈ ਜੀ, ਤੁਸੀਂ ਆ ਹੱਥ ਜੋੜੇ, ਤੁਸੀਂ ਆਪਣੇ ਘਰ 'ਚ ਹੀ ਜਾਓ। ਤੁਸੀਂ ਤਾਂ 2-4 ਦਿਨ ਰਹਿ ਗਈਆਂ, ਤੁਸੀਂ ਤਾਂ ਮੇਰੀ ਤੇ ਮੇਰੀ ਨੂੰਹ ਦੇ ਵਿੱਚ ਲੜਾਈ ਕਰਵਾ ਦੇਣੀ ਆ।
ਬਿਲਕੁਲ।
ਮੇਰੀ ਗੱਲ ਸੁਣੋ, ਮੇਰੀ ਧੀ ਨੇ ਕਿਹਾ ਸੀ ਕਿ ਤੁਸੀਂ ਝਾਈ ਨੂੰ ਤੇ ਆਪਣੀ ਭੈਣ ਨੂੰ ਇੱਥੇ ਬੁਲਾਓ। ਤੁਸੀਂ ਆ ਕੇ ਬੜੀਆਂ ਖੁਸ਼ ਜੇ। ਮੇਰੀ ਨੂੰਹ ਤੁਹਾਡੀ ਸੇਵਾ ਕਰਨ ਡਈ ਆ, ਤੇ ਜੇ ਉਹਦੀ ਮਾਸੀ ਰਹਿਣ ਲੱਗੀ ਆ ਤੇ ਤੁਹਾਨੂੰ ਮੁਸ਼ਕਲ ਹੋ ਗਈ ਆ। ਇਹ ਕੀ ਤਰੀਕਾ ਹੈਗਾ? ਇਹ ਤਰੀਕਾ ਗਲਤ ਨਹੀਂ ਹੈਗਾ? ਦੱਸੋ ਮੈਨੂੰ, ਗਲਤ ਹੈ ਨਾ? ਮੰਜੂ ਭੈਣ ਜੀ, ਆਜੋ, ਆਪਾਂ ਇਹਨਾਂ ਨੂੰ ਵੀ ਪੁੱਛਦੇ ਹਾਂ।
ਮਾਸੀ ਆ ਗਈ, ਪੰਗਾ ਪੈ ਗਿਆ।
ਹਾਂ, ਮਾਸੀ ਨੇ ਪੰਗਾ ਪਾਤਾ।
ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਹੋਰ ਸੁਣਾਓ, ਕੀ ਹਾਲ ਚਾਲ ਹੈ? ਇੱਕ ਵੀਡੀਓ ਦੇ ਜ਼ਰੀਏ ਛੋਟਾ ਜਿਹਾ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਆ ਕਿ ਜਦੋਂ ਮਤਲਬ ਸਹੁਰੇ ਆ ਜਾਣ, ਯਾਨੀ ਕਿ ਸੱਸ ਦੇ ਸਹੁਰੇ, ਪੇਕਿਆਂ ਚੋਂ, ਸੌਰੀ ਜੀ, ਸੱਸ ਦੇ ਪੇਕਿਆਂ ਚੋਂ ਆ ਜਾਣ ਤੇ ਉਦੋਂ ਬੜਾ ਵਧੀਆ ਹੁੰਦਾ ਹੈ।
ਬਿਲਕੁਲ ਜੀ। ਜੇ ਸਹੁਰਿਆਂ ਚ ਕੋਈ ਆਏ ਵਿਪਤਾ।
ਪਰ ਇਹਦੇ ਵਿੱਚ ਇਹ ਕਿ ਸੱਸ ਸਹੀ ਆ, ਪਰ ਜਿਹੜੇ ਸੱਸ ਦੀ ਭੈਣ ਆ ਉਹਨੂੰ ਉਹ ਤੁਹਾਨੂੰ ਭੜਕਾਉਂਦੀ ਆ ਕਿ ਕਿਉਂ ਕੀ ਕਰਦੇ।
ਨੂੰਹ ਦੇ ਪੇਕਿਆਂ 'ਚ ਕੋਈ ਆਏ
ਪਰ ਪੁੱਤ ਜੀ, ਇਹ ਚ ਸੱਸ ਸਹੀ ਆ, ਤੇ ਮੰਨ ਲਾ ਕਿ ਜੇ ਮੈਂ ਹੋਈ ਉਲਟ ਹੁੰਦੀ।
ਜੇ ਅਸੀਂ ਗਲਤ ਹੁੰਦੇ, ਉਹਨੇ ਕਹਿਣਾ ਮਾਸੀ ਨੂੰ ਸੂਟ ਵੀ ਦੇਣ ਲੱਗ ਪਈ ਆ,
ਹਾਂ,
ਹਾਂ।
ਮਾਸੀ ਨੂੰ ਫਟਾਫਟ ਲੈ ਵੀ ਗਈ ਆ।
ਮਤਲਬ ਕਿ ਇਹੋ ਜਿਹੇ ਕਈ ਲੋਕ ਹੁੰਦੇ ਆ ਜਿਹੜੇ ਕਿ ਚੰਗੀ ਭਲੀ ਸੱਸ ਨੂੰ ਦੀ ਬਣਨ ਦੀ ਆ ਤੇ ਆ ਕੇ ਫੁੱਟ ਪਵਾ ਦਿੰਦੇ।
ਫੁੱਟ ਪਵਾ ਦਿੰਦੇ ਆ। ਤੇ ਝਾਈ ਜੀ, ਹੁਣ ਆਪਣਾ ਬੋਰੀ ਬਿਸਤਰਾ ਚੁੱਕੋ ਤੇ ਚਲੋ ਆਪਣੇ ਘਰ।
ਜਾਓ, ਜਾਓ।
ਚਲੋ।
ਸਾਡੇ ਕੋਲ ਰੋਟੀ ਨਹੀਂ ਬਣਦੀ।
ਹਾਂ।
ਹੈਂ?
ਹਾਂ, ਬਸ ਇੰਨਾ ਹੀ ਬੜਾ।
ਜਾਣਾ ਹੀ ਪੈਣਾ।
ਪਤਾ
ਨਹੀਂ, ਦੇਸੀ ਘਿਓ ਦਾ ਕੜਾਹ ਵੀ ਸਾਰਾ ਖਾ ਗਏ।
ਖਵਾਤਾ ਬੜਾ।
ਹਾਏ ਨੀ।
ਅੱਛਾ ਵੀ ਸੀਨ ਦੇ ਵਿੱਚ ਨਾ ਝਾਈ ਜੀ ਨੇ ਉਹ ਘਟਾਇਆ ਬੜਾ, ਘਟਾਇਆ ਬੜਾ।
ਜਦੋਂ ਦੇਖਦੇ ਮੇਰੇ ਕੋਲ ਘਟਾਉਂਦੇ ਹੀ ਰਹਿੰਦੇ ਆ। ਆਪਣੀਆਂ ਨੂੰਹਾਂ ਭਾਵੇਂ ਸੇਵਾ
ਤੁਹਾਡੇ ਡਾਇਲੌਗ ਇਹੋ ਜਿਹੇ ਹੁੰਦੇ ਨੇ, ਮੈਂ ਦੱਸ ਕੀ ਕਰ
ਖਾ ਗਏ ਹਲਵੇ ਦੀਆਂ ਆਰਾਮ ਨਾਲ।
ਅੱਛਾ ਜੀ, ਚਲੋ ਜੀ, ਜੇ ਤੁਹਾਨੂੰ ਇਹ ਸਾਡਾ ਜਿਹੜਾ ਆਪਾਂ ਮੈਸੇਜ ਦੇਣ ਦੀ ਕੋਸ਼ਿਸ਼ ਤੇ ਕੀਤੀ ਆਪਾਂ, ਜੇ ਸਹੀ ਲੱਗੇ ਤੇ ਬੁੱਢਿਆਂ ਦੀ ਟੀਮ ਨੂੰ ਐਪਰੀਸ਼ੀਏਟ ਜ਼ਰੂਰ ਕਰਿਓ, ਕਿਉਂਕਿ ਸਾਨੂੰ ਤੁਹਾਡੇ ਸਾਥ ਦੀ ਜ਼ਰੂਰਤ ਹੈ, ਤੁਹਾਡੀ ਸਪੋਰਟ ਦੀ ਜ਼ਰੂਰਤ ਹੈ, ਕਿਉਂਕਿ ਬੁੱਢਿਆਂ ਦੀ ਟੀਮ ਨੂੰ ਅੱਗੇ ਵਧਾਓ ਤਾਂ ਜੋ ਕਿ ਲੱਗੇ ਕਿ ਬੁੱਢੀਆਂ ਵਿਹਲੀਆਂ ਹੋ ਕੇ ਤੇ ਕੰਮ ਕਰਦੀਆਂ ਹੈਗੀਆਂ।
ਪਰ ਸਾਰੇ ਨਹੀਂ ਬੁੱਢੇ ਹੈਗੇ, ਇੱਕ ਤੇ ਜਵਾਨ ਵੀ ਹੈ, ਉਹ ਸਾਨੂੰ ਸਪੋਰਟ ਕਰ ਰਹੀ ਤੇ ਅਸੀਂ ਚਲਾ ਰਹੇ ਹਾਂ, ਮੈਂ ਹੀ ਕਿਹਾ।
ਜੀ, ਉਹਦੀ ਬਦੌਲਤ ਹੀ ਆਪਾਂ। ਆਪਾਂ
ਉਹ ਸਾਨੂੰ ਸਪੋਰਟ ਕਰ ਰਹੀ ਤੇ ਅਸੀਂ ਅੱਗੇ ਚੱਲ ਰਹੇ ਹਾਂ।
ਆਪਾਂ ਸਾਰੇ ਇੱਕ ਦੂਜੇ ਦੇ ਨਾਲ ਆ। ਅੱਛਾ ਜੀ, ਕਈ ਜਾਣੇ, ਮੈਨੂੰ ਬੜੀ ਖੁਸ਼ੀ ਹੁੰਦੀ ਆ ਕਿ ਜਿਹੜਾ ਕੋਈ ਕਿਸੇ ਨੂੰ ਮਤਲਬ ਅਵਾਰਡ ਦਿੰਦਾ, ਮੈਨੂੰ ਅਵਾਰਡ ਦਿੱਤਾ ਗਿਆ ਮੋਟੀ ਦਾ, ਤੇ ਇਹ ਜਿੰਨੇ ਅਵਾਰਡ ਦਿੱਤਾ ਬਿਲਕੁਲ ਗਲਤ ਦਿੱਤਾ, ਕੋਈ ਐਕਸਟਰਾ ਦਿੰਦੇ ਤਦ ਸੀ ਨਾ, ਮੋਟੀ ਤੇ ਮੈਂ ਹੈਗੀ ਆ।
ਮੋਟੀ ਤੇ ਮੋਟੀ ਨੂੰ ਮੋਟੀ ਕੀ ਕਹਿਣਾ?
ਤੇ ਜਿਹੜੇ ਵੀਡੀਓ ਵੇਖਦੇ ਹੋਣਗੇ ਨਾ, ਉਹਨਾਂ ਨੂੰ ਪਤਾ ਲੱਗ ਜਾਊਗਾ ਕਿੰਨੇ ਕਿਹਾ, ਅਖੇ ਮੋਟੋ ਜੀ ਨਾ ਹੋਵੇ ਤਾਂ।
ਕਿ ਕਿੰਨੇ ਕਿਹਾ।
ਤੇ ਮੈਂ ਕਿਹੜਾ ਕਹਿਣ ਡਈ ਕਿ ਮੈਂ ਪਤਲੀ ਆ? ਮੈਂ ਤਾਂ ਕਹਿਣ ਡਈ ਆ ਮੋਟੋ।
ਜਿਹੜੇ ਮੋਟੇ ਉਹ ਹੁੰਦੇ ਆ ਕਿ ਜਿਹੜੇ ਸੜਦੇ ਘੁਲਦੇ ਨਹੀਂ ਆ, ਖੁਸ਼ ਰਹਿੰਦੇ।
ਮੈਂ ਤੇ ਆਪ ਕਹਿੰਦੀ ਕਿ ਮੈਂ ਮੋਟੋ ਹੈਗੀ ਆ।
ਇੱਕ ਅਸੀਂ ਨਾਲੇ ਹੈਗੇ ਖਾਂਦੇ ਪੀਂਦੇ ਘਰ ਦਾ। ਤੇ ਸਿਹਤ ਤੇ ਆਪੇ ਹੀ ਹੋਣੀ ਆ।
ਗੱਲ ਪਤਾ ਕੀ ਆ, ਅਸਲ 'ਚ ਉਹਨਾਂ ਦੀ ਸਾਹਮਣੇ ਆਉਣ ਦੀ ਜੁਰਤ ਨਹੀਂ ਹੈਗੀ।
ਬਸ, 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 ਬਸ।
ਉਹਨਾਂ ਲੋਕਾਂ ਦੀ ਸਾਹਮਣੇ ਆਉਣ ਦੀ ਜੁਰਤ ਨਹੀਂ ਹੈਗੀ, ਤਦ ਹੀ ਪਿੱਠ ਪਿੱਛੇ ਕਹਿੰਦੇ ਆ। ਬਾਕੀ thank you ਜੀ ਮੋਟੇ ਕਹਿਣ ਵਾਲਿਆਂ ਦਾ। ਰਾਜੀ ਰਹੋ, ਖੁਸ਼ ਰੱਖੋ, ਪਰਮਾਤਮਾ ਨੇ ਵੇਖੋ ਸਾਨੂੰ ਮੋਟੇ ਰੱਖਿਆ।
ਕੀ ਕਰ ਸਕਦੇ
ਤੁਸੀਂ ਕਮੈਂਟ ਕਰਕੇ ਸੜਦੇ ਰਹੋ।
ਚਲੋ ਜੀ, ਕੋਈ ਗੱਲ ਜੀ, ਲਾਈਕ, ਸ਼ੇਅਰ, ਕਮੈਂਟ ਕਰਕੇ ਜਰੂਰ ਦੱਸਿਓ ਜੀ ਕਿ ਮੋਟਿਆਂ ਦੀ ਟੀਮ ਦੀ ਐਕਟਿੰਗ ਕਿਸ ਤਰ੍ਹਾਂ ਦੀ, ਮੋਟਿਆਂ ਦੀ ਟੀਮ ਦੀ। ਦੂਜੀ ਗੱਲ, ਬੁੱਢਿਆਂ ਦੀ ਟੀਮ ਦੀ ਐਕਟਿੰਗ ਕਿਸ ਤਰ੍ਹਾਂ ਦੀ ਲੱਗਦੀ ਆ। Thank you, thank you so much ਜੀ, thank you ਜੀ।